ਗੁਰਬਾਣੀ ਸੰਵਾਦ ਵਿਦ ਪਾਈ ਜਸਬੀਰ ਸਿੰਘ ਅ ਰੈਡ ਕੈਨੇਡੀਅਨ ਸਿਕ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਗੋਜੀਕਾ ਖਾਲਸਾ ਵਾਗੋਜੀਕੀ ਫਤਿਹ ਇਹਨਾਂ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਦੇ ਆਸ਼ੇ ਅਨਸਾਰ ਅਸੀਂ ਜੀਵਨ ਕਿੱਦਾਂ ਜੀਣਾ ਔਰ ਕੀ ਗੁਰਬਾਣੀ ਕਹਿੰਦੀ ਹੈ ਡਿਫਰੈਂਟ ਡਿਫਰੈਂਟ ਜਿਹੜੇ ਸਾਡੇ ਸਮਾਜਿਕ ਪਹਿਲੂ ਹੈ ਜਾਂ ਹੋਰ ਪਹਿਲੂ ਹੈ ਉਹਨਾਂ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ ਅਸੀਂ ਧੰਨਵਾਦੀਆਂ ਸਾਰਿਆਂ ਦੇ ਜਿਹੜਿਆਂ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਸਾਡੀ ਹੌਸਲਾ ਫਜ਼ਾਈ ਕਰਦੇ ਆ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਡਿਫਰੈਂਟ ਟਾਪਿਕ ਹੈ ਜਿਹੜਾ ਨਾਰਮਲੀ ਸਾਡੇ ਕੋਲ ਆਉਂਦਾ ਹੈ। ਕਿ ਅਸੀਂ ਸ਼ੁਕਰਾਨਾ ਜਾਂ ਧੰਨਵਾਦ ਕਿੱਦਾਂ ਕਰਦੇ ਆ? ਵਾਟ ਇਜ਼ ਵਾਟ ਇਜ਼ ਧੰਨਵਾਦ ਕਰਨਾ ਥੈਂਕਸ ਕਰਨਾ ਕਿਸੇ ਦਾ ਥੈਂਕਸ ਕਰਦੇ ਆ ਅਸੀਂ ਪਹਿਲੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਦੋ ਐਪੀਸੋਡਾਂ ਵਿੱਚ ਜਾਂ ਕੋਸ਼ਿਸ਼ ਕਰਾਂਗੇ ਜਿੰਨਾ ਜ਼ਿਆਦਾ ਵੀ ਹੋ ਜਾਣ ਤਾਂ ਤੇ ਜੇ ਉਹਦੇ ਵਿੱਚ ਗੁਰਬਾਣੀ ਦਾ ਪੱਖ ਕੀ ਹੈ ਗੁਰਬਾਣੀ ਕਿਸ ਨੂੰ ਧੰਨਵਾਦ ਕਹਿੰਦੀ ਹੈ ਸੋ ਪਹਿਲੇ ਅਸੀਂ ਸਭ ਤੋਂ ਇੰਪੋਰਟੈਂਟ ਹੈ ਦੇ ਡਿਫਰੈਂਟ ਡਿਫਰੈਂਟ ਪਹਿਲੂ ਜਿਹੜੇ ਆ ਵਾਟ ਇਜ਼ ਧੰਨਵਾਦ ਕਿਸੇ ਦਾ ਥੈਂਕਸ ਕਰਨਾ ਕੀ ਚੀਜ਼ ਹੈ ਹਾਂ ਜੀ ਦੇਖੋ ਜਦੋਂ ਆਪਾਂ ਧੰਵਾਦ ਦੀ ਗੱਲ ਕਰਦੇ ਆ ਹਾਂ ਸ਼ੁਦੇਸ਼ ਸ਼ੁਕਰ ਸ਼ੁਕਰਗੁਜ਼ਾਰ ਸ਼ੁਕਰਗੁਜ਼ਾਰ ਹੈ ਸ਼ੁਕਰਾਨਾ ਸਜੇ ਇੱਕੜਾ ਇੱਕ ਮਨੋਵਿਗਿਆਨਿਕ ਸਮਾਜਿਕ ਪ੍ਰਕਿਰਿਆ ਹਾਂਜੀ ਜਿਹਦਾ ਜਿਹੜਾ ਉਦੇਸ਼ ਆ ਜੋ ਮਕਸਦ ਆ ਮਨੋਰਥ ਆ ਉਹ ਜਿਹੜੇ ਦੂਜਿਆਂ ਪ੍ਰਤੀ ਜਿਨ੍ਹਾਂ ਨੇ ਕੁਝ ਤੁਹਾਡੇ ਲਈ ਕੀਤਾ ਜੋ ਤੁਹਾਡੇ ਲਈ ਆ ਜਾਂ ਸਮਾਜ ਲਈ ਆ ਸੋਸਾਇਟੀ ਲਈ ਆ ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਇਹਨੇ ਕੁਝ ਕੀਤਾ ਤਾਂ ਉਹਦੇ ਪ੍ਰਤੀ ਜਿਹੜਾ ਸਤਿਕਾਰ ਦੀ ਭਾਵਨਾ ਚੌਦੀ ਪ੍ਰਸ਼ंसा ਕਰਨ ਲਈ ਵੀ ਅਕਸਰ ਅਸੀਂ ਉਹਨਾਂ ਦਾ ਦੂਜੇ ਦਾ ਧੰਨਵਾਦ ਕਰਦੇ ਹਾਂ ਜਿਹੜਾ ਧੰਨਵਾਦ ਦਾ ਖੇਤਰ ਚੋਂ ਕਿ ਬੜਾ ਵਿਸ਼ਾਲ ਖੇਤਰ ਆ ਹਾਂਜੀ ਜਿਹੜਾ ਆਮ ਤੌਰ ਤੇ ਜਦੋਂ ਅਸੀਂ ਜੇ ਅਸੀਂ ਵਿਅਕਤੀਗਤ ਤੌਰ ਤੇ ਇਹ ਗੱਲ ਕਰੀਏ ਤਾਂ ਅਸੀਂ ਜਿਹੜਾ ਧੰਨਵਾਦ ਕਰਕੇ ਅਸੀਂ ਇਹ ਸਵੀਕਾਰ ਕਰ ਰਹੇ ਹੁੰਨੇ ਆ ਕਿ ਸਾਡੇ ਲਈ ਕਿਸੇ ਨੇ ਕੁਝ ਕੀਤਾ ਠੀਕ ਹੈ ਜਾਂ ਤੁਹਾਨੂੰ ਕੋਈ ਦਿੱਤਾ ਜਿਹੜਾ ਜਾਂ ਤੁਸੀਂ ਇਹ ਦਿਖਾ ਰਹੇ ਹੋ ਕਿ ਉਹਨੇ ਸਾਡੇ ਲਈ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਕਿਸੇ ਤਰ੍ਹਾਂ ਕੀਤਾ ਤਾਂ ਤੁਸੀਂ ਉਹਦਾ ਸ਼ੁਕਰਾਨਾ ਕਰਦੇ ਹੋ ਉਹਦਾ ਧੰਨਵਾਦ ਕਰਦੇ ਹੋ ਕਿਤੇ ਆਪਾਂ ਇਹ ਵੀ ਜਿਹੜਾ ਪੱਖ ਅਸੀਂ ਜਿਹੜਾ ਉਹ ਪਹਿਲਾਂ ਹੀ ਸ਼ੁਰੂ ਵਿੱਚ ਬੇਨਤੀ ਕਰਦੀ ਏ ਜਿਵੇਂ ਇਸ਼ਾਰਾ ਕਰਦੇ ਆ ਕਿ ਅਸੀਂ ਜਦੋਂ ਹੁਣ ਜਿਹੜੀ ਪਹਿਲਾਂ ਗੱਲ ਕਰ ਰਹੇ ਆ ਇਹ ਆਮ ਜਿਹੜੀ ਜਨਰਲ ਜਨਰਲ ਜਿਹੜਾ ਧੰਨਵਾਦ ਸ਼ਬਦ ਆ ਉਹਦੀ ਗੱਲ ਕਰ ਰਹੇ ਆ ਠੀਕ ਗੁਰਬਾਣੀ ਦਾ ਜਿਹੜਾ ਪੱਖ ਆ ਉਪਰ ਬਾਅਦ ਵੀ ਚਰਚਾ ਕਰਾਂਗੇ ਉਹਦੇ 'ਚ ਠੀਕ ਇਹ ਜਿਹੜਾ ਆਮ ਤੌਰ ਤੇ ਜੋ ਸਮਝਿਆ ਜਾਂਦਾ ਇਹਦੇ ਜੇ ਛੋਟੇ ਦੇ ਲੈ ਕੇ ਵੱਡੀ ਪੱਧਰ ਤੱਕ ਆ ਤੁਹਾਡੇ ਲਈ ਕੋਈ ਦਰਵਾਜ਼ਾ ਖੋਲ ਦੇਂਦਾ ਤੁਸੀਂ ਥੈਂਕਸ ਕਰਦੇ ਹੋ ਇ ਇਤੋਂ ਤੱਕ ਹੀ ਬਣਨ ਅਸੀਂ ਦੇਖਦੇ ਆ ਕਿ ਤੁਸੀਂ ਵਸਤੇ ਸਫਰ ਕਰ ਰਹੇ ਹੋ ਹਾਂ ਵਸਤੂ ਉੱਤਰ ਲੱਗੇ ਆ ਤੁਸੀਂ ਉਹਦਾ ਡਰਾਈਵਰ ਦਾ ਥੈਂਕਸ ਕਰਦੇ ਹੋ ਠੀਕ ਇਹ ਠੀਕ ਹੈ ਸਾਡੀ ਕਮਿਊਨਿਟੀ ਵਿੱਚ ਅਜੇ ਇਹ ਭਾਵਨਾ ਇਹਨਾਂ ਪਰਗੂਪ ਰੂਪ ਜੀ ਦੇਖਣ ਨੂੰ ਨਹੀਂ ਮਿਲਦੀ ਪਰ ਖਾਸ ਤੌਰ ਤੇ ਜਦੋਂ ਇਹਨਾਂ ਕੰਟਰੀ ਦੀ ਗੱਲ ਕਰਦੇ ਆ ਹਾਂਜੀ ਅਸੀਂ ਵੀ ਦੇਖਦੇ ਆ ਕਿ ਭਵੇਂ ਉਹ ਉਹਨਾਂ ਦੀ ਡਿਊਟੀ ਆ ਉਹਨਾਂ ਨੂੰ ਇਹਦੇ ਬਦਲੇ ਪੈਸੇ ਮਿਲਦੇ ਆ ਪਰ ਫਿਰ ਵੀ ਅਸੀਂ ਉਹਨਾਂ ਦਾ ਅਸੀਂ ਥੈਂਕਸ ਕਰਦੇ ਉਹਨਾਂ ਨੂੰ ਧੰਨਵਾਦ ਕਹੀਨੇ ਆ ਠੀਕ ਹੈ ਤਾਂ ਇਹਦਾ ਜਿਹੜਾ ਖੇਤਰ ਜਿਵੇਂ ਮੈਂ ਪਹਿਲਾਂ ਇਸ਼ਾਰਾ ਕੀਤਾ ਕਿ ਛੋਟੀ ਜੀ ਗੱਲ ਤੋਂ ਲੈ ਕੇ ਬਹੁਤ ਵੱਡੇ ਪੱਧਰ ਤੱਕ ਜਿਹੜਾ ਇਹਦਾ ਵਿਸਤਾਰ ਜਿਹੜਾ ਉਹ ਕੀਤਾ ਜਾ ਸਕਦਾ ਹੋਇਆ ਹੋਇਆ ਵਿਸ਼ੇ ਦੀ ਇਹ ਆਮ ਤੌਰ ਤੇ ਕੀ ਆ ਕਿ ਇਹਦੇ ਵਿੱਚ ਅਸੀਂ ਸੰਖੇਪ ਵਿਚ ਆਖਣਾ ਹੋਵੇ ਤਾਂ ਅਸੀਂ ਇਹਦੇ ਵਿੱਚ ਕਿਸੇ ਦੀ ਪ੍ਰਸ਼ੰਸਾ ਕਰ ਰਹੇ ਹੁੰਦੇ ਆ ਜੋ ਜੋ ਕਰ ਰਿਹਾ ਤੇ ਦੂਜਾ ਦਾ ਸਤਿਕਾਰ ਦੀ ਭਾਵਨਾ ਦਾ ਪ੍ਰਗਟਾਵਾ ਹੁੰਦਾ ਇਹ ਮੁਖ ਰੂਪ ਜਿਹੜਾ ਇਹਨੂੰ ਇਹਦੇ ਪ੍ਰਗਟਾਵੇ ਦੇ ਜਿਹੜੇ ਉਹ ਤਿੰਨ ਜਿਹੜੇ ਤਿੰਨ ਰੂਪ ਆ ਇੱਕ ਤਾਂ ਮੌਖਿਕ ਆ ਤੁਸੀਂ ਜ਼ੁਬਾਨ ਨਾਲ ਬੋਲ ਕੇ ਦੂਜੇ ਦਾ ਧੰਨਵਾਦ ਕਰਦੇ ਆ ਦੂਜਾ ਜਿਹੜਾ ਹੈਗਾ ਕਿਉਂ ਗੈਰ ਮੌਖਿਕ ਤਰੀਕੇ ਪ੍ਰਗਟਾਵਾ ਕਰਦੇ ਹਾਂ ਠੀਕ ਹੈ ਜਿਹਦੇ ਵਿੱਚ ਕਿਰਿਆਵਾਂ ਹੁੰਦੀਆਂ ਜਾਂ ਇਸ਼ਾਰਾ ਹੁੰਦਾ ਅੱਛਾ ਤੇ ਜਿਹੜਾ ਤੀਜਾ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਕਿ ਉਹ ਗੈਰ ਮੌਖਿਕ ਅਤੇ ਜਿਹੜਾ ਮੌਖਿਕ ਆ ਕੈਮਰਾ ਇਹਨਾਂ ਦੀ ਵੀ ਸ਼ਮੂਲਤ ਹੁੰਦੀ ਆ ਠੀਕ ਤੋਂ ਇਹ ਬੋਖੋ ਬਕਰੇ ਟਾਂਗਾ ਕੈਮਰਾ ਤੁਸੀਂ ਕੁਝ ਕਹਿੰਦੇ ਵੀ ਨਹੀਂ ਖਮੋਸ਼ੀ ਬੈਠੇ ਰਹਿੰਦੇ ਹੋ ਤੁਹਾਡੀ ਖਮੋਸ਼ੀ ਜਿਹੜੀ ਆ ਉਹ ਵੀ ਜਿਹੜੀ ਆ ਉਹ ਆਪਣੇ ਵੱਲੋਂ ਧੰਨਵਾਦ ਦਾ ਹੀ ਪ੍ਰਤੀਕ ਬਣ ਕੇ ਰਹਿ ਜਾਂਦੀ ਹੈ ਜਿਵੇਂ ਨਿਰਪਰ ਕਰਦਾ ਕਿ ਕਿ ਉਹ ਜੀ ਸਥਿਤੀ ਆ ਅਦੇ ਕਿਹੜੇ ਸ਼ਬਦਾਂ ਦੀ ਤੁਸੀਂ ਕਿਸ ਦੀ ਵਰਤੋਂ ਕਰ ਰਹੇ ਹੋ ਜਾਂ ਤੁਸੀਂ ਆਪਣੇ ਸ੍ਰੀ ਦੇ ਜਿਹੜੇ ਅੰਗ ਆ ਉਹਨਾਂ ਰਾਹੀਂ ਤੁਸੀਂ ਉਹਦਾ ਪ੍ਰਗਟਾਵਾ ਕਰ ਰਹੇ ਹੋ ਠੀਕ ਜੀ ਇਹਦਾ ਮਤਲਬ ਇੱਕ ਇੱਕ ਪੁਆਇੰਟ ਤੁਸੀਂ ਬੜਾ ਰੇਜ਼ ਕੀਤਾ ਹੈ ਦਾ ਮਤਲਬ ਜਦਾ ਅਸੀਂ ਧੰਨਵਾਦ ਕਰਦੇ ਹਾਂ ਉਹਦਾ ਸਨਮਾਨ ਵੀ ਕਰ ਰਹੇ ਹਾਂ ਉਹਦਾ ਸਤਿਕਾਰ ਵੀ ਕਰ ਰਹੇ ਹਾਂ ਜੀ ਜਿਹਦਾ ਬਿਲਕੁਲ ਹੂੰ ਸੋ ਠੀਕ ਹੈ ਅੱਛਾ ਹੁਣ ਤੁਸੀਂ ਇਹ ਵੀ ਕਹਿੰਦਾ ਕਿ ਅਸੀਂ ਕਿਉਂ ਕਰਦੇ ਹਾਂ ਕੀ ਇਹ ਸਿਰਫ ਮਟੀਰੀਅਲਿਸਟਿਕ ਗੁੱਡਸ ਵਾਸਤੇ ਕਰਦੇ ਆ ਜਾਂ ਅਸੀਂ ਹੋਰ ਵੀ ਕਿਸੇ ਚੀਜ਼ ਵਾਸਤੇ ਕਰ ਸਕਦੇ ਹਾਂ ਨਹੀਂ ਇਹ ਜਿਹੜਾ ਸੀਮਤ ਨਹੀਂ ਗਾਇ ਕਿ ਮਟੀਰੀਅਲ ਲਈ ਕਿਦਾਂ ਇਹਦਾ ਖੇਤਰ ਬਹੁਤ ਵਿਸ਼ਾਲ ਆ ਜੇ ਵੀ ਤੁਸੀਂ ਕੋਈ ਬਿਮਾਰ ਆ ਤੁਸੀਂ ਉਹਦਾ ਪਤਾ ਲੈਣ ਲਈ ਜਾਂਦੇ ਹੋ ਕਾ ਉਹ ਵੀ ਤੁਹਾਡਾ ਥੈਂਕਸ ਕਰਦਾ ਕਿ ਤੁਸੀਂ ਸਮਾਂ ਕਢਿਆ ਤੁਸੀਂ ਦਿੱਤਾ ਨਹੀਂ ਕੁਝ ਨੋਸਰਾ ਠੀਕ ਹੈ ਪਰ ਉਹ ਤੁਸੀਂ ਆਇਓ ਤੁਹਾਡੀ ਮੌਜੂਦਗੀ ਜਿਹੜੀ ਆ ਹਾਂਜੀ ਜਾਂ ਕੋਈ ਬਹੁਤ ਦੁਖੀ ਬੈਠਾ ਹੋਇਆ ਤੁਸੀਂ ਉਹਦੇ ਕੋਲ ਜਾ ਕੇ ਬੈਠੇ ਹੋ ਤਰਵਾਸ ਦੇ ਰਹੇ ਹੋ ਹੂੰ ਇਹ ਵੀ ਆਪਣੇ ਆਪ ਨੇ ਆ ਵਿੱਚ ਉਹਦੇ ਲਈ ਉਹ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੀਤਾ ਕੈਮਰਾ ਹੁੰਦਾ ਕਿ ਤੁਸੀਂ ਕੁਝ ਵੀ ਨਹੀਂ ਕਹਿੰਦੇ ਜਿਵੇਂ ਪਹਿਲਾਂ ਗੱਲ ਕੀਤੀ ਆ ਕਿ ਕਿਸੇ ਦੀ ਮੋਦ ਹੋ ਜਾਂਦੀ ਆ ਤੁਸੀਂ ਜਾ ਕੇ ਕੁਝ ਵੀ ਨਹੀਂ ਕਹਿੰਦੇ ਜੇ ਬੈਠੇ ਰਹਿੰਨੇ ਹੋ ਤੁਹਾਡੀ ਮੌਜੂਦਗੀ ਜਿਹੜੀ ਆ ਉਹ ਵੀ ਉਹਨੂੰ ਦੁਜਿਆਂ ਦਾ ਧੰਨਵਾਦ ਕਰਨ ਲਈ ਮਜਬੂਰ ਕਰ ਦਿੰਦੀ ਹੈ ਉਹ ਇੱਕ ਸਭਿਆਤਾ ਪੱਖੋਂ ਜਿਹੜਾ ਉਹ ਫਾਪੜਾ ਫਰਸਮੇ ਦਾ ਕਿ ਤੁਸੀਂ ਆਏ ਹੋ ਤੁਹਾਡਾ ਉਹ ਧੰਨਵਾਦ ਕਰਦਾ ਇਹਦੇ ਵੀ ਜਿਹੜੀ ਹਰ ਚੀਜ਼ ਜਿਹੜੀ ਆ ਉਹਦੇ ਜਿਹੜੀ ਆ ਸ਼ਮੂਲਤਾ ਕੋਈ ਕੰਨੋ ਪਿਆਰ ਦਾ ਪ੍ਰਗਟਾਵਾ ਕਰ ਰਿਹਾ ਹਾਂਜੀ ਆਉਣ ਲੱਗਾ ਉਸ ਤੇ ਹਾਂਜੀ ਕੋਈ ਕਿਸੇ ਵੀ ਢੰਗ ਨਾਲ ਇਹਦੇ ਜ਼ਰੂਰੀ ਨਹੀਂ ਕੇਵਰੇ ਵੀ ਹੁੰਦਾ ਕਿ ਜ਼ਰੂਰੀ ਤੁਸੀਂ ਮੇਰੇ ਲਈ ਕੀਤਾ ਫਿਰ ਅਸੀਂ ਜਿਹੜਾ ਆਮ ਜਿਹੜਾ ਕਿਸੇ ਲਈ ਕਰਦਾ ਮੁਖਤਾਰੀ ਕਰਦਾ ਕੇਵਰੇ ਅਸੀਂ ਉਹਦੇ ਕੰਮ ਦੇ ਵੀ ਪ੍ਰਸ਼ੰਸਾ ਕਰਦੇ ਆ ਉਹਦਾ ਧੰਨਵਾਦ ਕਰਦੇ ਆ ਠੀਕ ਉਹਦਾ ਇਹ ਸਾਡੇ ਨਾਲ ਬਿਲਕੁਲ ਸਬੰਧ ਨਹੀਂ ਹੁੰਦਾ ਪਰ ਫਿਰ ਵੀ ਉਹਦੀ ਜਿਹੜੀ ਸੇਵਾ ਜਿਹੜੀ ਆ ਉਹਦੀ ਭਾਵਨਾ ਉਹਦਾ ਸਮਰਪਣ ਭਾਵਨਾ ਉਹ ਵੇਖ ਕੇ ਕਿ ਇਹ ਇਨਸਾਨੀਅਤ ਦੇ ਫਰਜ਼ ਦੀ ਪਹਿਚਾਨ ਕਰ ਮਨੁੱਖਤਾ ਲਈ ਕੁਝ ਕਰ ਰਿਹਾ ਤਾਂ ਅਸੀਂ ਉਸ ਹਾਲਤ ਵਿੱਚ ਵੀ ਸੁਰਤ ਵਿੱਚ ਵੀ ਬਹੁਤ ਸਿੱਧਾ ਧੰਨਵਾਦ ਕਰਦੇ ਆ ਉਹਨੂੰ ਸ਼ਾਬਾਸ਼ ਦਿੰਦੇ ਆ ਉਹਦੀ ਪ੍ਰਸ਼ੰਸਾ ਕਰਦੇ ਆ ਕਿ ਸ਼ਾਬਾਸ਼ ਤੈਨੂੰ ਵੀ ਤੂੰ ਆਪਣੀ ਜੜੀਆਂ ਉਹ ਆਪਣੇ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਵੀ ਤੂੰ ਆਪਣੇ ਇਸ ਪਾਸੇ ਜ਼ਮਾਂ ਕੱਢ ਰਹੇ ਆ ਤੋਂ ਇਸ ਲਈ ਜਿਹੜਾ ਇਹਦਾ ਕੋਈ ਇੱਕ ਖੇਤਰ ਨਹੀਂ ਕਿ ਅਸੀਂ ਆਖੀਏ ਕਿ ਕੇਵਲ ਜਿਹੜਾ ਕੋਈ ਦੇ ਕੇ ਹੀ ਬਤਰੀ ਗੱਲੀ ਨਹੀਂ ਬਲਕਿ ਅਸ਼ੀਰਵਾਦ ਜਿਮਰਾ ਤੁਸੀਂ ਦੂਜਿਆਂ ਨੂੰ ਅਸ਼ੀਰਵਾਦ ਦਿੰਨੇ ਹੋ ਕਾਪੜਾ ਦਿੰਨੇ ਹੋ ਤੋਂ ਇਸ ਵਜੋਂ ਵੀ ਕਿਵੇਂ ਨਾਲ ਦੋਨੋਂ ਧੰਨਵਾਦ ਕਹਿੰਦਾ। ਜਿੱਲੇ ਦਾ ਕੋਈ ਵੀ ਜਿਹੜਾ ਆਪਾਂ ਸੀਮਾ ਨਿਰਧਾਰਤ ਨਹੀਂ ਕਰ ਸਕਦੇ ਕਿ ਹਾਂ ਆ ਚੀਜ਼ ਆ ਜਾਂ ਇਹਦੇ ਬਦਲੇ ਹੀ ਜਿਹੜਾ ਠੀਕ। ਕਿਵੇਂ ਇਥੋਂ ਦਾ ਕਈ ਵਾਰਾ ਜੋ ਤੁਸੀਂ ਕਰ ਰਹੇ ਹੋ ਉਹ ਆਪਣੇ ਵੱਲੋਂ ਤੁਸੀਂ ਚੰਗਾ ਨਹੀਂ ਕਰ ਰਹੇ। ਤੁਹਾਡੀ ਭਾਵਨਾ ਵਿੱਚ ਵੀ ਖੋਟ ਆ ਪਰ ਦੂਜੇ ਦੇ ਨਿਰਪਰ ਕਰ ਰਹੇ ਆ ਉਹਦੇ ਵਿੱਚੋਂ ਕਿਸ ਤਰ੍ਹਾਂ ਦੇਖ ਰਹੇ ਆ ਉਹ 네ਗੇਟਿਵ ਸੋਚ ਰਹੇ ਆ ਜਾਂ ਪੋਜ਼ਿਟਿਵ ਸੋਚ ਰਹੇ ਆ। ਕਈ ਵਾਰ ਉਹਦੇ ਵਿੱਚੋਂ ਵੀ ਉਹ ਪਜਦੇ ਪੱਖ ਸਾਹਮਣੇ ਰੱਖ ਕੇ ਉਹ ਐਸੀ ਸਥਿਤੀ ਵੀ ਤੁਹਾਡਾ ਤਨਵਾਦ ਕਰਦਾ ਜੇ ਤੁਸੀਂ ਕੋਈ ਦਿੱਤਾ ਨਹੀਂ ਉਹਨੂੰ ਫਿਰਕੇ ਤੁਸੀਂ ਖੋਲ ਦੀ ਕੋਸ਼ਿਸ਼ ਕੀਤੀ ਆ ਉਹਨੂੰ ਗਰਾਉਣ ਦੀ ਕੋਸ਼ਿਸ਼ ਕੀਤੀ ਆ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਪਰ ਉਹ ਜਿਹੜਾ ਉਸ ਰੂਪ ਵਿੱਚ ਨਹੀਂ ਲੈ ਰਿਹਾ ਤੋਂ ਇਸ ਲਈ ਜਿਹੜਾ ਇਹਦਾ ਕੋਈ ਆਪਾਂ ਖੇਤਰ ਨਿਰਧਾਰਨ ਨਹੀਂ ਕਰ ਸਕਦੇ ਕਿ ਹਾਂ ਜੀ ਦੋ ਤੇ ਚਾਰ ਵਾਂਗੂ ਦੋ ਤੇ ਦੋ ਚਾਰ ਵਾਂਗੂ ਆਖੇ ਕਿ ਹਾਂ ਜੀ ਉਨੇ ਆਦਤ ਆ ਇਸ ਲਈ ਹਾਂ ਠੀਕ ਆ ਕਿ ਆਮ ਤੌਰ ਤੇ ਐਸਾ ਹੀ ਸਮਝਿਆ ਜਾਂਦਾ ਪਰ ਜਦੋਂ ਤੁਸੀਂ ਇਹ ਗਹਿਰਾਈ ਨਾਲ ਵੇਖਦੇ ਆ ਤਾਂ ਬਹੁਤ ਸਾਰੇ ਪੱਖ ਡੋਗੜ ਕੇ ਸਾਡੇ ਸਾਹਮਣੇ ਆਉਂਦੇ ਆ ਠੀਕ ਹੈ ਕੀ ਇਹ ਇਹਦਾ ਮਤਲਬ ਇਹ ਦੋ ਚੀਜ਼ਾਂ ਇਹਦੇ ਚ ਆਈਆਂ ਇੱਕ ਤਾਂ ਵਰਲਡਲੀ ਜਿੱਦਾਂ ਤੁਸੀਂ ਕਹੇ ਇਸ਼ਾਰੇ ਨਾਲ ਜੋ ਵਰਲਡਲੀ ਨਾਲ ਇੱਕ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਪੱਖ ਤੁਸੀਂ ਰੇਜ਼ ਕੀਤਾ ਕਿ ਅਨਰੋ ਇੱਕ ਫੀਲਿੰਗ ਵੀ ਹੁੰਦੀ ਆ ਜੀ ਸੋ ਉਹ ਜਿਹੜੀ ਅੰਦਰ ਦੀ ਫੀਲਿੰਗ ਆ ਉਹਨੂੰ ਕੁਝ ਅਸੀਂ ਐਕਸਪਲੇਨ ਕਰ ਸਕਦੇ ਆ ਮੁਲਕਿਸਤਾਨ ਫਾਰ ਐਗਜ਼ਾਮਪਲ ਫਰ ਮਤਲਬ ਮੰਨ ਲਓ ਜਿੱਦਾਂ ਤੁਸੀਂ ਕਹਿ ਆ ਕਿ ਕਮਿਊਨਿਟੀ ਲਈ ਕੁਝ ਕੀਤਾ ਪਰ ਕਮਿਊਨਿਟੀ ਉਹਦਾ ਥੈਂਕਸ ਕਰ ਰਹੀ ਆ ਪਰ ਕਮਿਊਨਿਟੀ ਦੇ ਵਿੱਚ ਕੋਈ ਫੀਲਿੰਗ ਆਫ ਅਚੀਵਮੈਂਟ ਜਾਂ ਫੀਲਿੰਗ ਆਫ ਕੋਈ ਜਿੱਦਾਂ ਕਿ ਕਮਿਊਨਿਟੀ ਨੇ ਅਚੀਵ ਕੀਤਾ ਇਸ ਬੰਦੇ ਕਰਕੇ ਜੀ ਸੋ ਉਹ ਉਹ ਫੀਲਿੰਗ ਇੱਕ ਆ ਗਈ ਤੇ ਉਸ ਫੀਲਿੰਗ ਨੇ ਉਹਨੂੰ ਕਰਤਾ ਸਪੋਜ਼ ਜਿੱਦਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਉਹ ਨਹੀਂ ਵੀ ਆ ਗਏ ਉਹਨਾਂ ਨੇ ਟੀਕਾ ਲਿਖਿਆ ਪਰ ਅਸੀਂ ਉਹਨਾਂ ਨਾਲ ਬਵਾਦ ਕਰਦੇ ਆਂ ਕਿ ਉਹਨਾਂ ਦੀ ਅਸੀਂ ਫੀਲਿੰਗ ਕਰਦੇ ਆਂ ਕਿ ਉਹਨਾਂ ਨੇ ਬੜਾ ਆਪਣੀ ਮਿਹਨਤ ਵਿੱਚੋਂ ਇੰਨਾ ਕੰਮ ਕੀਤਾ ਕਮਿਊਨਿਟੀ ਲਈ ਹੋਇਆ ਜੋ ਸਾਡੇ ਅੰਦਰ ਜੋ ਸੱਚਾ ਜਜ਼ਬਾ ਹੀ ਆ ਉਹ ਫੀਲਿੰਗ ਹੈ ਉਹ ਫੀਲਿੰਗ ਹੈ ਜਿਹੜੀ ਤੜਵਾਉਂਦੀ ਹੈ ਜਿਹੜੀ ਅਸੀਂ ਜਿਹੜੇ ਦੇਖਦੇ ਆਂ ਕਿ ਉਹਨਾਂ ਨੇ ਸੇਧ ਠੀਕ ਨਾ ਹੋਣ ਦੇ ਬਾਵਜੂਦ ਵੀ ਗਰੀਬੀ ਵਿੱਚ ਵੀ ਤੰਗੀ ਤੁਰਸ਼ੀ ਵਿੱਚ ਵੀ ਉਹਨਾਂ ਦੀ ਜਿਹੜੀ ਲਗਨ ਸੀ ਉਹ ਲਗਨ ਮੱਧੂਬ ਨਹੀਂ ਪਈ ਠੀਕ ਬਲਕਿ ਉਹਨਾਂ ਨੇ ਆਪਣੀ ਜਿਹੜੀ ਦਿਸ਼ਾ ਨਿਰਧਾਰਨ ਕੀਤੀ ਸੀ ਉਹ ਲਗਾਤਾਰ ਉਹਦੀ ਵਧਦੇ ਗਏ ਠੀਕ ਅਤੇ ਉਹਨਾਂ ਨੇ ਇੱਕੋ ਨਿਸ਼ਾਨਾ ਮਿੱਥਿਆ ਕਿ ਕਿਵੇਂ ਨਾ ਕਿਵੇਂ ਮੈਂ ਆਪਣੀ ਜ਼ਿੰਦਗੀ ਵਿੱਚ ਇਹਨੂੰ ਪੂਰਾ ਕਰਕੇ ਜਾਵਾਂ ਇਸੇ ਭਾਵ ਨੂੰ ਚੱਲੇ ਗਏ ਆ ਪਰ ਅਸੀਂ ਕਿਉਂਕਿ ਉਹਨਾਂ ਤੋਂ ਜੇ ਵੀ ਲਾਭ ਉਠਾਉਨੇ ਆ ਉਸ ਭਾਵ ਕਿ ਜਦੋਂ ਅਸੀਂ ਉਹਨਾਂ ਦੀ ਇਸ ਮਿਹਨਤ ਨੂੰ ਕਿਸੇ ਤਰੀਕੇ ਨੂੰ ਪੜ੍ਹਦੇ ਆ ਤਾਂ ਸਭਾਵਿਕ ਅਸੀਂ ਜੇ ਦਿਲੋਂ ਮਹਿਸੂਸ ਕਰਦੇ ਆ ਉਹਨਾਂ ਦਾ ਧੰਨਵਾਦ ਦਿੰਨੇ ਆ ਕਿ ਉਹਨਾਂ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਨੂੰ ਇਹਨਾਂ ਸੋਖਿਆ ਸ਼ਬਦਾਂ ਵਿੱਚ ਗੁਰਬਾਣੀ ਦੇ ਇਹ ਪੱਕ ਜਿਹੜੇ ਆ ਉਜਾਗਰ ਕਰ ਸਾਨੂੰ ਦ੍ਰਿੜ ਕਰਵਾਏ ਆ ਠੀਕ ਹੈ ਜੀ ਸੋ ਇਹਦਾ ਧੰਨਵਾਦ ਕਰਨ ਦਾ ਜਿਹੜਾ ਜਿਹੜਾ ਕਰ ਲਿਆ ਉਹਨੂੰ ਕੀ ਫਾਇਦਾ ਹੁੰਦਾ ਦੇਖੋ ਜਿਹੜੇ ਇਹਦੇ ਫਾਇਦੇ ਆ ਉਹ ਸਮਾਜਿਕ ਵੀ ਹੈਗੇ ਆ ਮਨੋਵਿਗਿਆਨਕ ਵੀ ਹੈਗੇ ਆ ਠੀਕ ਹੈ ਇਹ ਤੋਂ ਇਲਾਵਾ ਜਿਹੜਾ ਉਹਦੇ ਰਿਸ਼ਤਿਆਂ ਵਿੱਚ ਜਿਹੜੀ ਪਰਪਕਤਾ ਹੈਗੀ ਆ ਉਹ ਪਰਪਕਤਾ ਵੀ ਆਉਂਦੀ ਆ ਜੇ ਤੁਸੀਂ ਦੇਖੋ ਪਹਿਲੀ ਗੱਲ ਜਦੋਂ ਤੁਸੀਂ ਕਿਸੇ ਦਾ ਧੰਨਵਾਦ ਕਰਦੇ ਹਾਂ ਹਾਂ ਜੇ ਤੁਹਾਡੇ ਅੰਦਰ ਹੰਕਾਰ ਗ੍ਰਿਤੀ ਦੀ ਪਰਬਲਤਾ ਤਾਂ ਤੁਸੀਂ ਕਿਸੇ ਦਾ ਧੰਨਵਾਦ ਨਹੀਂ ਕਰ ਸਕਦੇ ਠੀਕ ਹੈ ਹਾਂ ਦਿਖਾਵਾ ਤਾਂ ਕਰ ਸਕਦੇ ਹੋ ਇਹ ਤਾਂ ਕੋਈ ਸ਼ੱਕ ਨਹੀਂ ਮਜਬੂਰੀ ਵੀ ਕਰ ਸਕਦੇ ਹੋ ਦਿਖਾਵਾ ਕਰ ਸਕਦੇ ਹੋ ਪਰ ਤੁਸੀਂ ਸਹੀ ਅਥਾਂ ਵਿੱਚ ਉਹ ਧੰਨਵਾਦ ਨਹੀਂ ਕਰ ਰਹੇ ਹੁੰਦੇ ਫਿਰ ਰਿਸ਼ਤਿਆਂ 'ਚ ਤੁਹਾਡੇ ਵਿੱਚ ਜਿਹੜੀ ਆ ਉਹ ਨੀੜਤਾ ਹੁੰਦੀ ਹੈ ਨਿਗ ਆਉਂਦਾ ਕਿ ਮੰਨ ਲਓ ਮੇਰੇ ਲਈ ਕੁਝ ਕਾਰਿਆ ਕੋਈ ਤਾਂ ਮੈਂ ਜੇ ਉਹਨੂੰ ਕਹਿਣਾ ਵੀ ਤੁਹਾਡਾ ਧੰਨਵਾਦ ਆ ਤੁਸੀਂ ਮੇਰੇ ਲਈ ਕਰ ਰਹੇ ਹੋ ਇਹਨਾਂ ਉਹਨੂੰ ਵੀ ਉਤਸ਼ਾਹ ਮਿਲਦਾ ਅਤੇ ਉਹ ਵੀ ਆਪਣਾ ਪਰ ਮਹਿਸੂਸ ਕਰਦਾ ਉਹਨੂੰ ਵੀ ਚੰਗਾ ਲੱਗਦਾ ਅਤੇ ਹੋਰ ਵੱਧ ਚੜ ਕੇ ਮੈਨੂੰ ਥੋੜੇ ਦਿਨ ਪਹਿਲਾਂ ਇੱਕ ਸੱਜਣ ਜੀ ਜਿਹੜੇ ਕਿ ਪਾਠ ਕਰਦੇ ਸੀ ਉਹ ਕਹਿੰਨ ਲੱਗੇ ਮੈਨੂੰ ਘਟੋ ਘਟ ਜਿਹੜੇ ਆ 50 ਸਾਲ ਹੋ ਗਏ ਪਾਠ ਕਰਦੇ ਆ ਹਾਂਜੀ ਮੈਨੂੰ ਕਦੇ ਕਿਸੇ ਨੇ ਜਿਹੜਾ ਉਹ ਥੈਂਕਸ ਨਹੀਂ ਕੀਤਾ ਉਹ ਕਹਿੰਦੇ ਬਗ ਉਹਨਾਂ ਨੂੰ ਥੈਂਕਸ ਥੈਂਕਸ ਦੀ ਭਾਵਨਾ ਮੇ ਕੋਈ ਉਹਨਾਂ ਦੀ ਪਾਵਰ ਉਹਈ ਆ ਪਰਬਲ ਹੋਈ ਆ ਜੇ ਚਾਹੁੰਦੇ ਆ ਉਹ ਕਹਿੰਦੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਨੌਜਵਾਨ ਆਇਆ ਮੈਂ ਪਾਠ ਕਰ ਰਿਹਾ ਸੀਗਾ ਤਾਂ ਉਹਨਾਂ ਜਦੋਂ ਪਾਠ ਸਮਾਉਤ ਕੀਤਾ ਤੇ ਉਹ ਮੈਨੂੰ ਕਹਿੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਹਿੰਦੇ ਮੈਂ ਕਦੇ ਸੋਚਿਆ ਵੀ ਨਹੀਂ ਸੀ ਇਹ ਮੈਨੂੰ ਕਦੇ ਅਨੁਭਵ ਨਹੀਂ ਹੋਇਆ ਕਿ ਮੈਨੂੰ ਕਿੰਨਾ ਚੰਗਾ ਲੱਗਾ ਕਹਿੰਦੇ ਪਾਠ ਤੇ ਪਹਿਲਾਂ ਸੁਣਉਂਦਾ ਸੀਗਾ ਪਰ ਉਹ ਕਹਿੰਦੇ ਹੁਣ ਜਦੋਂ ਆਉਂਦਾ ਤੇ ਮੇਰੇ ਅੰਦਰ ਇੱਕ ਉਹ ਅਜੀਬ ਜਿਹੀ ਖੁਸ਼ੀ ਹੁੰਦੀ ਆ ਚਾੜੜ ਦਾ ਤੇ ਮੈਂ ਜਿਹੜਾ ਆਪਣਾ ਹੋਰ ਇਕਾਗਰਤਾ ਨਾਲ ਜਿਹੜਾ ਉਹ ਉਹਨੂੰ ਪਾਰਸਣ ਦੀ ਕੋਸ਼ਿਸ਼ ਕਰਦਾ ਠੀਕ ਕਹਿੰਦਾ ਮੈਂ ਸੁਣਾਉਂਦਾ ਸਾਰਿਆਂ ਨੂੰ ਇਹ ਨਹੀਂ ਕਿ ਦੂਜਿਆਂ ਨੂੰ ਨਹੀਂ ਸੁਣਾਉਂਦਾ ਪਰ ਇਹ ਜਦੋਂ ਉਹ ਆਉਂਦਾ ਮੇਰੇ ਨਜ਼ਰ ਪੈਂਦਾ ਤੇ ਮੇਰੇ ਅੰਦਰ ਇੱਕ ਹੋਰ ਉਫਲਾਰਾ ਜਿਹਾ ਪੈਦਾ ਹੋ ਜਾਂਦਾ ਤੇ ਉਹ ਹਮੇਸ਼ਾ ਜਿਹੜਾ ਜਾਣ ਲੱਗਿਆਂ ਜਰੂਰ ਮੇਰਾ ਉਹ ਥੈਂਕਸ ਕਰਕੇ ਜਾਂਦਾ ਇਹ ਵੀ ਜਿਹੜਾ ਤੁਸੀਂ ਜਦੋਂ ਕਰਦੇ ਹੋ ਕਿਸੇ ਨੂੰ ਕੋਈ ਹੋਰ ਦਿੰਦੇ ਨਹੀਂ ਪਰ ਇਹਦੇ ਨਾਲ ਕੀ ਹੈ ਕਿ ਅਗਲੇ ਨੂੰ ਹੋਰ ਉਤਸ਼ਾਹ ਮਿਲਦਾ ਉਹ ਨਿਕ ਮਹਿਸੂਸ ਕਰਦਾ ਆਪਣਾ ਮਰ ਮਹਿਸੂਸ ਕਰਦਾ ਉਹਨੂੰ ਆਪਣੀ ਜਿਹੜੀ ਮਿਹਨਤਾਂ ਅਸੀਂ ਉਹਦੀ ਮਿਹਨਤ ਨੂੰ ਰੈਕਗਨਾਈਜ਼ ਕਰਦੇ ਹੁੰਦੇ ਆ ਠੀਕ ਉਹਨੂੰ ਮਾਨਤਾ ਦੇ ਰਹੇ ਹੁੰਦੇ ਆ ਠੀਕ ਤੇ ਜਿਹੜਾ ਬਨੁਭਗਿਆ ਨੂੰ ਪੱਕੇ ਆ ਕਿ ਜਿਹੜਾ ਜਦੋਂ ਅਸੀਂ ਕਰਦੇ ਆ ਸਾਡੇ ਮਨ ਨੂੰ ਖੁਦ ਨੂੰ ਸ਼ਾਂਤੀ ਮਹਿਸੂਸ ਹੁੰਦੀ ਆ ਹਾਂਜੀ ਸਾਡੀ ਜਿਹੜੀ ਇੱਕ ਤਾਂ ਜਿਹੜਾ ਸਾਡੇ ਅੰਦਰ ਜਿਹੜੇ ਚੰਗੀ ਭਾਵਨਾ ਜਿਹੜੀ ਆ ਉਹ ਪੈਦਾ ਹੁੰਦੀ ਆ ਅਸੀਂ ਦੂਜੇ ਦੇ ਜਿਹੜੇ ਗੁਣ ਆ ਉਹ ਗੁਣ ਵੇਖਣ ਦੀ ਕੋਸ਼ਿਸ਼ ਕਰਦੇ ਆ ਸਾਡੇ ਅੰਦਰ ਇੱਕ ਭਾਵਨਾ ਪਰਵਲ ਹੁੰਦੀ ਆ ਕਿ ਅਸੀਂ ਜਦੋਂ ਕਿਸੇ ਦਾ ਥੈਂਕਸ ਕਰ ਰਹੇ ਆ ਮਹਿਸੂਸ ਕਰ ਰਹੇ ਹਾਂ ਦਿਲੋਂ ਢਿੱਡੂ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਇਕੱਲੇ ਜਿਹੜੇ ਆ ਸਾਡਾ ਇਹ ਇਕੱਲਿਆਂ ਦਾ ਜਤਨਾ ਕੋਸ਼ਿਸ਼ ਆ ਉਹ ਕਾਫੀ ਨਹੀਂ ਇਸ ਲਈ ਸਾਨੂੰ ਦੂਜਿਆਂ ਦੀ ਜ਼ਰੂਰਤ ਆ ਕਾਮਯਾਬੀ ਦੇ ਸਿਖਰਾਂ ਨੂੰ ਛੋਹਣ ਲਈ ਸਾਨੂੰ ਦੂਜਿਆਂ ਦੀ ਲੋੜ ਪੈਂਦੀ ਆ ਜੇਕਰ ਅਸੀਂ ਹੰਕਾਰੀ ਬਿਰਤੀ ਵਾਲੇ ਆ ਅਸੀਂ ਇਸ ਤਨਵਾਦ ਵਾਲੀ ਭਾਵਨਾ ਨੂੰ ਅਸੀਂ ਨਹੀਂ ਮਹਿਸੂਸ ਕਰਦੇ ਤਾਂ ਅਸੀਂ ਫਿਰ ਇਹ ਦੇਖ ਨਹੀਂ ਸਕਦੇ ਠੀਕ ਹੈ ਫਿਰ ਸੋ ਲੱਗਦਾ ਕਿ ਨਹੀਂ ਮੈਂ ਆਪਣੀ ਜਿਹੜੀ ਆਪਣੀ ਮਿਹਨਤ ਕੀਤੀ ਆ ਕਿਸੇ ਦੇ ਜਿਹੜਾ ਉਹ ਅਸੀਂ ਪਛਾਣਦੇ ਹੀ ਨਹੀਂ ਕਿ ਜਿਹੜਾ ਇਹ ਕਿਸੇ ਨੇ ਕੁਝ ਕੀਤਾ ਫਿਰ ਦੂਜਾ ਇਹ ਕਿ ਅਸੀਂ ਜਿਹੜਾ ਆਪਣਾ ਹੱਕ ਸਮਝ ਲੈਨੇ ਆ ਅਸੀਂ ਦੂਜੇ ਦਾ ਧੰਨਵਾਦ ਕਰਨਾਂ ਦੇ ਕਿਤੇ ਰੇ ਆ ਬਰ ਕੇ ਅਸੀਂ ਆਪਣਾ ਹੱਕ ਸਮਝਦੇ ਆ ਉਹਦਾ ਨੂੰ ਜਿਦਾ ਮਾਂ ਮਾਂ ਰੋਟੀ ਬਣਾਉਂਦੀ ਆ ਮਾਂ ਦਾ ਫਰਜ਼ ਆ ਉਹਦਾ ਧਰਮ ਆ ਕਰਮ ਆ ਕਿ ਉਹ ਆਪਣੇ ਬੱਚਿਆਂ ਲਈ ਕੁਝ ਵੀ ਕਰਦੀ ਆ ਠੀਕ ਹੈ ਪਰ ਜਦੋਂ ਮਾਂ ਜਿਹੜੀ ਆ ਸੀ ਸਾਨੂੰ ਪ੍ਰਸ਼ਾਦਾ ਬਣਾ ਕੇ ਗਰਮ ਗਰਮ ਸ਼ਿਕਾਉਂਦੀ ਆ ਜੇ ਅਸੀਂ ਧੋਸ਼ਬਦ ਕਹਿ ਦਿੰਨੇ ਆ ਕਿ ਮਾਂ ਤੇਰਾ ਧੰਨਵਾਦ ਤੂੰ ਭਾਵੇਂ ਬੜੀ ਰੁੱਝੀ ਹੋਈ ਸੀ ਬਿਜ਼ੀ ਸੀ ਹਾਂਜੀ ਥੱਕੀ ਵੀ ਹੋਈ ਸੀ ਕੰਮ ਤੋਂ ਆਈ ਆ ਪਰ ਫਿਰੇ ਤੋਂ ਮੈਨੂੰ ਪ੍ਰਸ਼ਾਦਾ ਜਿਹੜਾ ਗਰਮ ਕਰੋਂ ਲਾ ਕੇ ਪ੍ਰਸ਼ਾਦਾ ਸ਼ਿਕਾਇਆ ਤਾਂ ਤੇਰਾ ਬੜਾ ਧੰਨਵਾਦ ਅਜੇ ਮਾਂ ਨੂੰ ਕੋਈ ਇਹ ਨਹੀਂ ਕਿ ਮਾਂ ਜਿਹੜੀ ਆ ਉਹ ਧੰਨਵਾਦ ਕਰੋ ਤਾਂ ਹੀ ਪ੍ਰਸ਼ਾਦਾ ਗਰਮ ਸ਼ਿਕਾਉਗੀ ਰਾਈਟ ਮਾਂ ਰਿਸ਼ਤਾ ਇਹ ਕੈਸਾ ਕਿ ਮਾਂਦਰ ਚਾੜ ਜਾਂਦਾ ਉਹ ਵਿਚਾ ਪਰ ਜਦੋਂ ਬੱਚਾ ਇਹ ਗੱਲ ਕਹਿ ਦਿੰਦਾ ਤਾਂ ਬੱਚੇ ਦੇ ਇਹ ਕਹਿਣ ਨਾਲ ਮਾਂ ਦੇ ਇੱਕ ਹੋਰ ਖੁਸ਼ੀ ਦਾ ਹਲਾਰਾ ਪੈਦਾ ਹੁੰਦਾ ਕਿ ਜਿਹੜਾ ਉਹਦੇ ਅੰਦਰ ਉਹਦੀ ਜਿਹੜੀ ਇਹ ਸਮਝਦਾ ਇਹ ਨਹੀਂ ਸਮਝਦਾ ਕਿ ਮੇਰਾ ਹੱਕ ਹੀ ਸੀ ਕਿ ਤੇਰਾ ਇਹ ਫਰਜ਼ ਸੀ ਮੇਰਾ ਹੱਕ ਆ ਕਿ ਤੂੰ ਮੈਨੂੰ ਪਰਸ਼ਾਦਾ ਸ਼ਿਕਮ ਹੈ ਉਹ ਮੈਂ ਫਰਜ਼ ਦੀ ਗੱਦਗੀ ਕਰ ਰਹੀ ਆ ਪਰ ਇਹਦੇ ਨਾਲ ਕੀ ਗਿਆ ਕਿ ਮਾਂ ਨੂੰ ਜਿਹੜਾ ਉਹ ਹੋਰ ਜ਼ਿਆਦਾ ਬਲ ਮਿਲਦਾ ਉਤਸ਼ਾਹ ਮਿਲਦਾ ਤਾਂ ਮਾਂ ਦਾ ਜਿਹੜਾ ਸਨੇਹ ਆ ਪਿਆਰ ਉਹ ਕਈ ਢੰਗਾਂ ਨਾਲ ਪ੍ਰਗਟ ਹੁੰਦਾ ਉਸ ਲਈ ਜਿਹੜਾ ਸਾਨੂੰ ਜਿਹੜੀ ਮਿਲਣ ਦੀ ਗੱਲ ਆ ਉਹ ਸਾਨੂੰ ਕਈ ਪੱਖਾਂ ਤੋਂ ਜਿਹੜਾ ਉਹ ਸਾਨੂੰ ਇਹਦਾ ਲਾਭ ਨੁਕਸਾਨ ਨਹੀਂ ਕੁਝ ਹੁੰਦਾ ਬਲਕਿ ਹਰ ਪੱਖੋਂ ਜਿਹੜਾ ਉਹ ਮਨੋਵਿਗਿਆਨਕ ਤੌਰ ਤੇ ਵੀ ਆ ਉਹ ਰੋਹਾਨੀ ਤੌਰ ਤੇ ਵੀ ਆ ਸਮਾਜਿਕ ਤੌਰ ਤੇ ਵੀ ਆ ਆਰਥਿਕ ਤੌਰ ਤੇ ਵੀ ਆ ਇਹ ਸਾਡੀ ਜਿਹੜੀ ਚਿੰਤਾ ਜਿਹੜੀ ਆ ਉਹ ਜਦੋਂ ਅਸੀਂ ਸ਼ੁਕਰਾਨਾ ਕਰਨ ਲੱਗ ਪੈਂਦੇ ਆ ਧੰਨਵਾਦ ਕਰਦੇ ਆ ਤਾਂ ਸਾਡੇ ਵਿੱਚੋਂ ਮਨੋਵਿਗਿਆਨੀ ਵੀ ਇਸ ਗੱਲ ਨਾਲ ਸਹਿਮਤ ਆ ਤੁਹਾਡੀ ਜਿਹੜੀ ਚਿੰਤਾ ਤੁਹਾਡਾ ਇਹਦਾ ਤਣਾ ਉਹ ਕਾਫੀ ਹੱਦ ਤੱਕ ਘਟਦਾ ਇਹਦੇ ਵਿੱਚ ਹੀ ਫਰਕ ਪੈਦਾ ਤੁਹਾਡੇ ਦ੍ਰਿਸ਼ਟੀਕੋਣ ਵੀ ਜਿਹੜਾ ਉਹ ਇੱਕ ਨੈਗੇਟਿਵ ਨਹੀਂ ਬਲਕਿ ਜਿਹੜਾ ਪੰਜ ਤੇ ਪਾਕਾ ਉਹ ਜਾਗਰੂ ਹੁੰਦਾ ਠੀਕ ਹੈ ਵੱਡੀ ਗੱਲ ਇਹ ਕਿ ਤਣਾਵਾ ਦੇ ਨਾਲ ਤੁਸੀਂ ਨੈਗੇਟਿਵ ਨਹੀਂ ਸੋਚਦੇ ਨਾਕਾਰਾਤਮਕ ਸੋਚ ਤੁਹਾਡੇ ਦੇ ਭਾਰੂ ਨਹੀਂ ਹੁੰਦੀ ਸਕਾਰਾਤਮਕ ਸੋਚ ਭਾਰੂ ਹੁੰਦੀ ਆ ਉਹ ਸਕਾਰਾਤਮਕ ਸੋਚ ਜਿਹੜੀ ਆ ਇਹ ਬੰਦੇ ਦੀ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਜਿਹੜਾ ਪਾਟ ਆ ਉਹ ਅਦਾ ਕਰਦੀ ਆ ਇਸ ਲਈ ਜਿਹੜੇ ਲਾਭ ਉਹਨਾਂ ਲਾਭਾਂ ਚ ਇਹ ਕੁਝ ਕੁ ਜਿਹੜੇ ਇਹਨਾਂ ਲਾਭਾਂ ਦੇ ਲਾਭਾਂ ਦੇ ਆਪਾਂ ਜ਼ਿਕਰ ਕੀਤਾ ਜਿਹੜੇ ਹੋਰ ਅਨੇਕਾਂ ਪਹਿਲੂ ਆ ਜਿਹੜੇ ਕਿ ਜੁੜੇ ਹੋਏ ਆ ਜੀ ਹੁਣ ਅਸੀਂ ਦੇਖੀਏ ਕਿ ਜਿਹੜਾ ਸ਼ੁਕਰਾਨਾ ਕਰ ਲਿਆ ਜੀ ਤੁਸੀਂ ਪਹਿਲੇ ਕਿਹਾ ਕਿ ਉਹਨੂੰ ਉਹਨੂੰ ਕੋਈ ਐਡਵਾਂਟੇਜ ਹੋਇਆ ਜਾਓ ਹੋਇਆ ਕੀ ਜਿਹੜਾ ਇੰਡੀਵਿਜੁਅਲ ਸ਼ੁਕਰਾਨਾ ਕਮਿਊਨਿਟੀ ਵਾਲਾ ਨਹੀਂ ਮੈਂ ਕਹਿ ਰਿਹਾ ਜਿਹੜਾ ਇੰਡੀਵਿਜੁਅਲ ਸ਼ੁਕਰਾਨਾ ਕੀ ਉਹ ਸਿਰਫ ਬੰਦਾ ਜਦੋਂ ਬੜੀ ਪ੍ਰੋਬਲਮ ਵਿੱਚ ਹੋਵੇ ਤੇ ਉਹਦਾ ਕੰਮ ਹੋ ਜਾਏ ਤੇ ਫਿਰ ਉਹ ਕਰਦਾ ਕਿ ਬਗੈਰ ਡਿਫਿਕਲਟ ਟਾਈਮ ਤੋਂ ਬਿਨਾ ਵੀ ਕਰ ਸਕਦਾ ਨਹੀਂ ਦੇਖੋ ਜਿਹੜਾ ਜਿਹਦਾ ਪੰਗੋਂ ਆਪਣਾ ਗੱਲ ਕਰਕੇ ਹਟੇ ਆ ਹਾਂਜੀ ਕਿ ਜਦੋਂ ਅਸੀਂ ਧਨਵਾਦ ਕਰਨ ਲੱਗ ਪਈਨੇ ਆ ਆਪਣਾ ਸੁਭਾਅ ਵਿੱਚ ਇਹ ਜਿਹੜਾ ਲੇਉ ਨੇ ਆ ਹਾਂਜੀ ਉਹਦੇ ਨਾਲ ਕੀ ਹੈ ਕਿ ਸਾਡੀ ਜਿਹੜੀ ਨਕਾਰਾਤਮਕ ਸੋਚ ਆ ਉਹ ਘਟਦੀ ਜਾਂਦੀ ਆ ਠੀਕ ਆ ਅਸੀਂ ਜਿਹੜਾ ਉਹ ਹਰ ਪ੍ਰਸਥਿਤੀ ਵਿੱਚ ਜਿਹੜਾ ਉਹ ਫਿਰ ਸਾਡਾ ਦਾ ਸਕਾਰਾਤਮਕ ਸੋਚ ਆ ਇਹ ਸਾਡੀ ਵਧਦੀ ਜਾਂਦੀ ਆ ਠੀਕ ਫਿਰ ਇਹ ਕਿ ਸਾਡੇ ਨੂੰ ਸਮੱਸਿਆ ਵੀ ਆਉਂਦੀਆਂ ਤਾਂ ਸਮੱਸਿਆਵਾਂ ਵਿੱਚ ਵੀ ਅਸੀਂ ਚੰਗਾ ਪੱਖ ਦੇਖ ਲੈਨੇ ਆ ਉਦਾਹਰਨ ਵਜੋਂ ਮੈਂ ਕਦੇ ਨੌਕਰੀ ਕਰ ਰਿਹਾ ਸੀ ਮਾਲੂਮ ਹੈ 10 ਸਾਲ ਉਹ ਤੇ ਨੌਕਰੀ ਕੀਤੀ ਆ ਫਿਰ ਐਸਾ ਕਾਰਨ ਬਣਿਆ ਕਿ ਮੈਨੂੰ ਨੌਕਰੀ ਨੂੰ ਜਵਾਬ ਦੇ ਦਿੱਤਾ ਠੀਕ ਹੈ ਹੁਣ ਇੱਕ ਪੱਖ ਆ ਕਿ ਮੈਂ ਬੜਾ ਅਫਸਰਟ ਹੋ ਜਾਵਾਂ ਕਿ ਲਓ ਜੀ ਮੈਨੇ ਜ ਨੌਕਰੀ ਕੀਤੀ ਆ ਮੈਨੂੰ ਨੌਕਰੀ ਨੂੰ ਜਵਾਬ ਦੇ ਦਿੱਤਾ ਹਾਂਜੀ ਪਰ ਦੂਜਾ ਪਹਿਲੂ ਇਹ ਹੈ ਕਿ ਮੈਂ ਇਹ ਸੋਚਾਂ ਕਿ ਭਾਵੇਂ ਮੈਨੂੰ ਨਾ ਜਵਾਬ ਦੇ ਦਿੱਤਾ ਪਰ ਘਟੋ ਘੜ ਜਿਹੜਾ ਮੈਨੂੰ ਇੱਥੇ 10 ਸਾਲ ਦਾ ਮੌਕਾ ਮਿਲਿਆ ਇਹਦੇ ਨਾਲ ਮੈਨੂੰ ਇਹਦਾ ਬਹੁਤ ਕੁਝ ਸਿੱਖਣ ਨੂੰ ਮਿਲਿਆ ਹਾਂਜੀ ਮੇਰੇ ਕਿਹ ਸਾਥੀ ਬਣੇ ਹਾਂ ਇਥੇ ਮੈਂ ਬਹੁਤ ਕੁਝ ਜਿਹੜਾ ਆਰਥਿਕ ਲਾਭ ਵੀ ਖਟਿਆ ਮੇਰਾ ਐਕਸਪੀਰੀਅੰਸ ਦੇ ਹੋਇਆ ਹੋਇਆ ਇਹਦਾ ਮੇਰੀ ਜਾਣਕਾਰੀ ਵਿੱਚ ਚੋਖਾ ਵਾਧਾ ਹੋਇਆ ਹੁਣ ਮੈਨੂੰ ਹੋਰ ਕਿਤੇ ਜੌਬ ਲੱਭਣਾ ਜਿਹੜਾ ਉਹ ਮੈਨੂੰ ਕੋਈ ਮੁਸ਼ਕਲ ਨਹੀਂ ਤੋਂ ਮੈਂ ਇਸ ਲਈ ਜਿਹੜਾ ਉਹ ਪੱਖ ਦੇਖ ਕੇ ਇਹਦੇ ਦੇਖੋ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਫਾਇਦਾ ਉਹ ਜਿਹੜਾ ਉਹ ਸਰਕਾਰਾਂ ਤੋਂ ਮੈਂ ਸੋਚਦਾ ਕਿ ਤੁਸੀਂ ਉਹਦੇ ਵਿੱਚੋਂ ਵੀ ਜਿਹੜਾ ਉਹ ਇੱਕ ਚੰਗਾ ਪੱਖ ਦੇ ਨੇ ਉਹਦੇ ਕੀ ਆ ਕਿ ਨਾ ਤੁਸੀਂ ਮਾਨਸਿਕ ਤੌਰ ਤੇ ਜਿਹੜਾ ਉਹ ਕਮਜ਼ੋਰ ਪੈਨੇ ਹੋ ਨਾ ਸਿਰੇ ਦੇ ਤੌਰ ਤੇ ਪੈਨੇ ਹੋ ਨਾ ਹੀ ਤੁਹਾਡੇ ਰਿਸ਼ਤਿਆਂ ਵਿੱਚ ਜਿਹੜੀ ਆ ਉਨੀ ਵੱਡੀ ਦਰਾੜ ਆਉਂਦੀ ਆ ਕਿ ਜਿਹਦੇ ਕਰ ਜਿਹੜੀਆਂ ਇਹ ਦੂਰੀਆਂ ਹੋਰ ਵੱਧ ਜਾਣ ਜਿਹੜਾ ਲਾਭ ਜਿਹੜਾ ਉਹਦੇ ਲਾਭ ਜਿਹੜੇ ਆ ਉਹ ਸਮਾਜਿਕ ਆ ਮਨੋਵਿਗਿਆਨਕ ਆ ਰੋਹਾਨੀ ਆ ਰੋਹਾਨੀ ਜਿਹੜੇ ਆ ਉਹ ਕਈ ਪਹਿਲੂ ਆ ਕਿ ਜਿਹੜੇ ਇਸ ਰਾਹ ਤੇ ਤੁਰੇ ਆ ਤੁਹਾਨੂੰ ਜਿਹੜੇ ਆ ਉਹ ਸੁਭਾਵਿਕੀ ਜਿਹੜੇ ਉਹ حاصل ਹੁੰਦੇ ਆ ਇਸ ਲਈ ਘਟਨਾ ਜਿਹੜੀ ਆਪਣੇ ਆਪ ਵਿੱਚ ਤੁਹਾਨੂੰ ਦੇਖੋ ਕਿ ਆਦਮੀ ਜਿਹੜੇ ਆ ਜਦੋਂ ਕੋਈ ਤਜਰਬਾ ਕਰਦੇ ਆ ਜੋ ਅਸਫਲ ਹੋ ਜਾਂਦੇ ਆ ਤਾਂ ਉਹ ਨਿਰਾਸ਼ ਨਹੀਂ ਹੁੰਦੇ ਬਲਕਿ ਇਹ ਸੋਚ ਕੇ ਕਿ ਨਹੀਂ ਮੈਨੂੰ ਇਹ ਪਤਾ ਲੱਗ ਗਿਆ ਹੋਣਗੇ ਇਹ ਜਿਹੜਾ ਮਾਰਾ ਪਨਾਇਆ ਇਹ ਠੀਕ ਰਾਹ ਨਹੀਂ ਇਸ ਰਸਤੇ ਤੇਰੇ ਮੈਂ ਮਜ਼ਦਦ ਨਹੀਂ ਉਹਨੇ ਜੋ ਸਿੱਖੇ ਉਹ ਹੋਰ ਅੱਗਾ ਵੱਧਦੀ ਕੋਸ਼ਿਸ਼ ਕਰਦਾ ਤੋ ਇਹ ਆਪਣੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਆ ਕਿ ਤੁਹਾਡੀ ਜਿਹੜੀ ਵਿਅਕਤੀਗਤ ਤੌਰ ਤੇ ਉਹ ਤੁਹਾਨੂੰ ਇਸ ਪ੍ਰਾਪਤੀ ਦੇ ਰੂਪ ਵਿੱਚ ਜਿਹੜੀ ਆ ਉਹ ਹਾਸਲ ਹੁੰਦੀ ਆ ਇਹਦੇ ਅਨੇਕਾਂ ਹੋਰ ਪਹਿਲੂ ਆ ਪਰ ਆਪਾਂ ਸੰਖੇਪ ਵਿੱਚ ਜਿਹੜਾ ਪਹਿਲੂ ਸ਼ੋਹਰੇ ਆ ਜਿਹੜਾ ਵਿਅਕਤੀਗਤ ਜਿਹੜਾ ਫਾਇਦਾ ਉਹ ਸਾਨੂੰ ਜਿਹੜੇ ਰਿਸ਼ਤੇ ਆ ਜਿਹੜੇ ਆਪਸ ਵਿੱਚ ਸਾਡੇ ਰਿਸ਼ਤੇ ਆ ਚਾਹੇ ਉਹ ਪਰਿਵਾਰਕ ਆ ਚਾਹੇ ਸੱਜਣਾਂ ਮਿੱਤਰਾਂ ਦੀ ਦੁਨੀਆ ਵਿੱਚ ਜਿੱਥੇ ਆਪਾਂ ਕੰਮਕਾਇ ਕਰਦੇ ਆ ਉੱਥੇ ਜਿਹੜਾ ਇਹ ਪਹਿਲੂ ਆ ਇਹ ਬੜਾ ਸਾਡੇ ਕੰਮ ਆਉਂਦਾ ਸਾਡੇ ਦੇ ਕਹਿੰਦੇਖੋ ਜਿਹੜੀਆਂ ਸਧਾਰਨ ਕਹਿਮਾਂ ਦੇ ਜਿਹੜੀਆਂ ਸਾਡੀ ਇਹ ਰਿਸ਼ਤੇ ਆ ਸਬੰਧ ਆ ਉਹ ਛੋਟੇ ਛੋਟੇ ਗੱਲਾਂ ਕਰਕੇ ਵਿਗੜ ਜਾਂਦੇ ਆ। ਉਹ ਜਿਹੜੇ ਇਹ ਜਿਹੜਾ ਭਾਵ ਆ, ਜਜ਼ਬਾ ਇਹਦੇ ਨਾਲ ਤੁਹਾਡੇ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਂਦੀ ਆ। ਠੀਕ ਹੈ। ਹੋਰ ਪਰਪਕਤਾ ਆਉਂਦੀ ਆ। ਹਾਂ। ਤੁਸੀਂ ਜਿਹੜੇ ਇਹ ਸਭ ਕੁਝ ਜਿਹੜੇ ਇਹਦੇ ਵਿੱਚ ਇਹਨਾਂ ਦੀ ਸ਼ਮੂਲਤਾ ਠੀਕ। ਮੂਲ ਅਸੀਂ ਦੋ ਵਰਡਸ ਹੋਰ ਆ। ਜੀ। ਧੰਨਵਾਦ ਤੋਂ ਬਾਅਦ ਸ਼ੁਕਰਾਨਾ ਕੀ ਇਹ ਸ਼ੁਕਰਾਨਾ ਤੇ ਧੰਨਵਾਦ ਸਿਨੋਨਿਮਸ ਵਰਡਸ ਆ? ਇੱਕੋ ਜਿਹੇ ਹੈਗੇ ਜਾਂ ਇਹਨਾਂ ਵਿੱਚ ਵੀ ਕੋਈ ਫਰਕ ਆ? ਇੰਗਲਿਸ਼ ਵਿੱਚ ਜਿੱਦਾਂ ਥੈਂਕਸ ਐਂਡ ਗ੍ਰੈਟੀਚਿਊਡ ਕਹ ਦਿੰਦੇ ਹਾਂ ਅਸੀਂ ਹੂੰ ਇਹ ਮੈਂ ਕਿਹਾ ਥੈਂਕਸ ਐ ਕੋਈ ਗ੍ਰੈਟੀਚਿਊਡ ਕੋਈ ਇਹਨਾਂ ਦੇ ਇਹਨਾਂ ਦੇ ਵਿੱਚ ਡਿਫਰੈਂਸ ਹੈ ਕਿਉਂਕਿ ਗੁਰਬਾਣੀ 'ਚ ਕਈ ਵਾਰੀ ਇਹ ਇਸ ਤਰੀਕੇ ਨਾਲ ਹੋ ਸਕਦਾ ਆਂ ਸ਼ਬਦ ਆ ਦੇਖੋ ਗਰੁੱਪ ਜਿਹੜੇ ਸਾਡੇ ਵਿੱਚ ਜਿਹੜੇ ਆਮ ਤੌਰ ਤੇ ਜਿਹੜਾ ਸ਼ੁਕਰਾਨਾ ਧੰਨਵਾਦ ਇਹ ਸਮਾਨ ਅਰਥਾਂ ਵਿੱਚ ਹੀ ਜ਼ਿਆਦਾਤਰ ਵਰਤ ਲਏ ਜਾਂਦੇ ਆ ਠੀਕ ਹੈ हां ਜਿਹੜੇ ਤੁਸੀਂ ਅੰਗਰੇਜ਼ੀ 'ਚ ਗੱਲ ਕੀਤੀ ਆ ਥੈਂਕਸ ਐਂਗ੍ਰੇਟੀਚਿਊਟੀ ਦੇ ਸ਼ਬਦ ਆ ਇਹਨਾਂ ਵਿੱਚ ਜਿਹੜਾ ਉਹ ਬੜਾ ਕਲੀਅਰਲੀ ਉਹ ਫਰਕ ਜਿਹੜਾ ਉਹ ਦੱਸਿਆ ਗਿਆ ਆ ਸਾਡੇ ਵੀ ਜਿਹੜੀ ਆ ਉਹ ਭਾਵਨਾ ਤੇ ਨਿਰਪਰ ਕਰਦਾ ਕਿ ਤੁਹਾਡਾ ਲਹਿਜਾ ਕੀ ਆ ਪਿਛੇ ਤੁਹਾਡੀ ਜਿਹੜੀ ਉਹ ਭਾਵਨਾ ਕੀ ਆ ਨੀਅਤ ਕੀ ਆ ਠੀਕ ਅਸੀਂ ਇਸ ਤੋਂ ਅੰਦਾਜ਼ਾ ਲਾਉਂਦੇ ਆ ਕਿ ਤੁਸੀਂ ਸਹਿਯੋਗਾਂ ਵਿੱਚ ਧੰਨਵਾਦ ਦਿਲੋਂ ਕਰ ਰਹੇ ਹੋ ਕਿ ਸਰ ਜਿਹੜੇ ਇੱਕ ਜਿਹੜਾ ਰਸਮ ਦੀ ਪੂਰਤੀ ਕਰ ਰਹੇ ਹੋ ਇਸ ਲਈ ਜਿਹੜਾ ਸਾਡਾ ਇਸ ਚੀਜ਼ ਤੇ ਜ਼ਿਆਦਾ ਨਿਰਪਰ ਕਰਦਾ ਜਿਹੜਾ ਥੈਂਕਸ ਆ ਸਮਝ ਲੋ ਇਹ ਜਿਹੜਾ ਮੰਨ ਲੋ ਤੁਸੀਂ ਮੇਰੇ ਜਿਹੜੀ ਆ ਚਾਬੀ ਥਲੇ ਡਿੱਗ ਪਈ ਚੁੱਕੇ ਫੜਾਤੀ ਮੈਨੂੰ ਮੈਂ ਤੁਹਾਨੂੰ ਜਿਹੜਾ ਉਹ ਥੈਂਕਸ ਬੋਲ ਦੂੰਗਾ ਕਿ ਤੁਹਾਡਾ ਧੰਨਵਾਦ ਆ ਤੁਸੀਂ ਮੈਨੂੰ ਚਾਬੀ ਲੱਭ ਕੇ ਮੈਨੂੰ ਫੜਾ ਦਿੱਤੀ ਆ ਤੇ ਜਦੋਂ ਜਿਹੜਾ ਗ੍ਰੈਟੀਟਿਊਡ ਆ ਜਿਹੜਾ ਇਹ ਜਿਹਦੇ ਇੱਕ ਫੀਲਿੰਗ ਆ ਇੱਕ ਐਸਾ ਅਹਿਸਾਸ ਆ ਠੀਕ ਆ ਇੱਕ ਐਸਾ ਜਜ਼ਬਾ ਕਿ ਜਿਹੜਾ ਇਹ ਵਕਤ ਹੀ ਨਹੀਂ ਇਹ ਜਿੰਨਾ ਤੱਕ ਰਹਿੰਦਾ ਇਹ ਤੁਸੀਂ ਦਿਲੋਂ ਜਿਹੜਾ ਉਹ ਮਹਿਸੂਸ ਕਰਦੇ ਆ ਉਸ ਪ੍ਰਤੀ ਜਿਹੜਾ ਹਮੇਸ਼ਾ ਸ਼ੁਕਰਗੁਜ਼ਾਰ ਰਹੀ ਨੇ ਹੋ ਠੀਕ ਜਿਸ ਦਾ ਮਾਪੇ ਆ ਹਾਂਜੀ ਅਸੀਂ ਮਾਪਿਆਂ ਦਾ ਸਧਾਰਨ ਤਨਵਾਦ ਨਹੀਂ ਕਰਦੇ ਠੀਕ ਪਰ ਸਾਨੂੰ ਦਿਲੋਂ ਜਿਹੜਾ ਦਿਲੋਂ ਟੀਚਰ ਆ ਜੇ ਕੋ ਅਸੀਂ ਪੜਿਆ ਸਾਨੂੰ ਪੜਨ ਦਾ ਮੌਕਾ ਮਿਲੇ ਆ ਭਾਵੇਂ ਉਸ ਵੇਲੇ ਸਾਨੂੰ ਫੀਲ ਨਾ ਹੋਵੇ ਮਹਿਸੂਸ ਨਾ ਕਰੀਏ ਮੰਨ ਲਓ ਮੈਂ ਪੜ ਲੈ ਕੇ ਚੰਗੀ ਨੌਕਰੀ ਲੱਗ ਗਈ ਆ ਪਰ ਉਦੋਂ ਮੈਨੂੰ ਜ਼ਰੂਰ ਅਹਿਸਾਸ ਹੁੰਦਾ ਕਿ ਮੇਰੇ ਲਈ ਮੇਰੇ ਟੀਚਰਾਂ ਨੇ ਇਤੋਂ ਤੱਕ ਪਹੁੰਚਣ ਉਨਾਂ ਨੇ ਕਿੰਨਾ ਯੋਗਦਾਨ ਪਾਇਆ ਉਸ ਵਿੱਚ ਜਾ ਕੇ ਮੈਂ ਜਦੋਂ ਧੰਨਵਾਦ ਕਰਦਾ ਉਹਨਾਂ ਦਾ ਤਾਂ ਉਹ ਧੰਨਵਾਦ ਰਸਮੀ ਧੰਨਵਾਦ ਨਹੀਂ ਹੁੰਦਾ ਹੂੰ ਉਹਦੇ ਵਿੱਚ ਉਹਨਾਂ ਦਾ ਸਤਿਕਾਰ ਆ ਉਹਨਾਂ ਦੀ ਜਿਹੜੀ ਭਾਵਨਾ ਉਹਨਾਂ ਦਾ ਸਮਰਪਣ ਭਾਵਨਾ ਜੋ ਉਹਨਾਂ ਦੀ ਹਮਦਰਦੀ ਆ ਇਹ ਬਹੁਤ ਕੁਝ ਜਿਹੜਾ ਉਹਦੇ ਵਿੱਚ ਸ਼ਮੂਲਤ ਹੁੰਦੀ ਆ ਤੋਂ ਜਿਹੜਾ ਸਧਾਰਨ ਥੈਂਕਸ ਆ ਬਾਂ ਕਹਿ ਸਕਦੇ ਆ ਕਿ ਕਿਸੇ ਨੇ ਫੁੱਲ ਭੇਟ ਕਰ ਦਿੱਤਾ ਉਹ ਥੈਂਕਸ ਕਰ ਦਿੰਦਾ ਆ ਗੂ ਜਿਹੜਾ ਗ੍ਰੈਟੀਟਿਊਡ ਜਿਹੜਾ ਸ਼ਬਦ ਆ ਇਹ ਮੰਨ ਲਓ ਇਹ ਦਿਲ ਦੇ ਅੰਦਰ ਬਗੀਚੀ ਲਾਤੀ ਫੁੱਲਾਂ ਦੀ ਮੰਨ ਲਓ ਕਿ ਜਿਹੜੀ ਹਮੇਸ਼ਾ ਜਿਹੜੀ ਆ ਉਹ ਖਿੜੀ ਰਹਿੰਦੀ ਆ ਔਰ ਖੁਸ਼ਬੂ ਦਿੰਦੀ ਰਹਿੰਦੀ ਆ ਜਿਹੜਾ ਫੁੱਲ ਪਿੱਟ ਗਿਆ ਉਹ ਠੀਕ ਆ ਥੋੜਾ ਜਿਹਾ ਫੁੱਲ ਉਹ ਖੁਸ਼ਬੂ ਦੂਗਾ ਖੜਿਆ ਰਹੂਗਾ ਉਹ ਥੋੜਾ ਜਿਹਾ ਮੁਰਝਾ ਜਾਊਗਾ ਤੂੰ ਫਿਰ ਉਹ ਆਪਾਂ ਸੁੱਟ ਦਿੰਦੇ ਆ ਉਹ ਪਰ ਜਿਹੜਾ ਇਹ ਚੀਜ਼ ਜਿਹੜੀ ਆ ਇਹ ਦਿਲੰ ਦੇ ਜਿਹੜੀ ਵਸੀ ਹੋਈ ਉਹ ਜਿਹੜੀ ਖੁਸ਼ਬੂ ਆ ਉਹ ਹਮੇਸ਼ਾ ਜਿਹੜੀ ਮੁੱਲ ਖੁਸ਼ਬੂ ਦਿੰਦੀ ਰਹਿੰਦੀ ਆ ਇਸ ਲਈ ਜਿਹੜਾ ਇਹ ਸਧਾਰਨ ਜਿਹਾ ਇੱਕ ਮੈਜਿਕ ਸ਼ਬਦ ਵਾਂਗ ਕਿ ਨਹੀਂ ਰਹਿੰਦਾ ਬਲਕਿ ਦਿਲੋਂ ਇੱਕ ਖੂਕ ਉਠਦੀ ਆ ਪਿਆਰ ਦੀ ਸਤਕਾਰ ਦੀ ਭਾਵਨਾ ਦੀ ਕਿ ਜਿਹਦੇ ਰਾਹੀਂ ਅਸੀਂ ਪ੍ਰਗਟਾਵਾ ਕਰਦੇ ਆ ਸ਼ੁੱਧ ਖੈਰ ਆਪਾਂ ਪੰਜਾਬੀ ਵਿੱਚ ਆਪਾਂ ਆਪਣੀ ਭਾਸ਼ਾ ਵਿੱਚ ਮੋਸ ਦੀ ਦੋਵੇਂ ਇਹ ਇਹ ਸਮਾਨਾਰਥਾਂ ਵੀ ਇਸਮਾਲ ਕਰ ਲੈਨੇ ਆ ਪਰ ਸਸ ਅਸੀਂ ਕਿਸ ਤਰ੍ਹਾਂ ਨਾਲ ਕਹਿ ਰਹੇ ਹਾਂ ਸਿਰਫ ਇੱਕ ਰਸਮ ਦੀ ਪੂਰਤੀ ਕਰ ਰਹੇ ਆ ਕਿ ਸੱਚਮੁੱਚ ਸੱਚਮੁੱਚ ਅਸੀਂ ਅੰਦਰੋਂ ਮਹਿਸੂਸ ਕਰਦੇ ਆ ਠੀਕ ਤੇ ਸਾਡੇ ਇਸ ਲਈ ਇਸ ਗੱਲ ਤੇ ਨਿਰਪਰ ਕਰਦਾ ਤੇ ਸਾਡੇ ਭਵੇਂ ਕੋਸ਼ਾਂ ਵੀ ਜਿਹੜੀ ਉਹ ਬਹੁਤਾ ਫਰਕ ਨਹੀਂ ਦਸਾਇਆ ਆ ਪਰ ਜਿਹੜਾ ਦਰਫ ਜਿਹੜਾ ਉਹ ਸਾਡੇ ਕੈਮਰਾ ਸੀ ਵਿਅੰਗ ਵਿੱਚ ਵੀ ਥੈਂਕਸ ਕਰ ਦਿੰਦੇ ਆ ਧੰਨਵਾਦ ਕਰਦੇ ਆ ਉਸੇ ਇਹ ਨਹੀਂ ਸਾਡਾ ਮਕਸਦ ਧੰਨਵਾਦ ਕਰਨਾ ਨਹੀਂ ਹੁੰਦਾ ਵਿਅੰਗ ਕਰਨਾ ਹੁੰਦਾ ਠੀਕ ਸ਼ਬਦ ਅਸੀਂ ਧੰਨਵਾਦ ਵੀ ਵਰਤਦੇ ਹੁੰਦੇ ਆ ਪਰ ਸ਼ੁਕਰੀਆ ਹੂੰ ਪਰ ਅਸੀਂ ਉਹ ਵਿਅੰਗ ਕਰ ਰਹੇ ਹੁੰਦੇ ਆ ਇਸ ਲਈ ਸ਼ਬਦਾਂ ਵਿੱਚ ਇੱਥੇ ਆਪਣੇ ਆਪ ਵੀ ਜਿਹੜਾ ਉਹ ਜਿਹੜੀ ਭਾਵਨਾ ਉਹ ਮੂਲ ਆ ਕਿ ਤੁਹਾਡੇ ਅੰਦਰ ਜਿਸਾਂ ਗੁਰਬਾਣੀ ਦਾ ਗਿਆਨ ਫਰਮਾਨਾ ਕਿ ਅਪਰਾਧੀ ਦੂਣਾ ਨਿਵਹਿ ਜੋ ਹੰਤਾ ਮਰਗਾ ਫਿਰ ਆਖਿਆ ਸੀਸ ਨਵਈਆ ਕਿ ਆਤੀ ਹੈ ਜਾਂ ਰਿਦੈ ਕੁ ਸੁਧੇ ਜਾਹੇ ਹੂੰ ਤੇ ਲਈ ਸਾਡੇ ਵੀ ਜਿਹੜਾ ਉਹ ਮੁਖ ਰੂਪ ਵਿੱਚ ਇਹਨਾਂ ਗੱਲਾਂ ਨੂੰ ਧਿਆਵੀ ਰੱਖਿਆ ਜਾਂਦਾ ਜੇ ਸ਼ਬਦਕ ਤੌਰ ਤੇ ਦੇਖੀ ਤਾਂ ਉਹਦਾ ਕੋਈ ਬਹੁਤਾ ਸਾਡੇ ਕੋਸ਼ੰਪਕਾਰਾਂ ਨੇ ਬਹੁਤਾ ਅੰਤਰ ਨਹੀਂ ਦਰਸਾਇਆ ਠੀਕ ਤੁਹਾਡਾ ਬਹੁਤ ਬਹੁਤ ਥੈਂਕਸ ਬੜਾ ਬੜਾ ਵਧੀਆ ਤਰੀਕਾ ਹੈ ਮੈਂ ਧੰਨਵਾਦੀ ਯੂਜ਼ ਕਰਨਾ ਚਾਹੁੰਦਾ ਥੈਂਕਸ ਨੀਂਗਵਰਡਸ ਯੂਜ਼ ਕਰਨਾ ਚਾਹੁੰਦਾ ਸੋ ਅੱਜ ਦਾ ਟਾਪਿਕ ਤੇ ਬੜਾ ਇੰਪੋਰਟੈਂਟ ਟਾਪਿਕ ਹੈ ਵਰਤੀ ਇਹਨੂੰ ਕਹੀਂ ਅੱਗੇ ਗੁਰਬਾਣੀ ਨਾਲ ਰਿਲੇਟ ਕਰਾਂਗੇ ਤੇ ਗੁਰਬਾਣੀ ਵਿੱਚ ਕਿਸ ਤਰੀਕੇ ਦਾ ਧੰਨਵਾਦ ਕੀਤਾ ਜਾਂਦਾ ਹੈ ਔਰ ਕਿਉਂ ਕੀਤਾ ਜਾਂਦਾ ਉਹਦੇ ਵਿੱਚ ਵੀ ਅਸੀਂ ਆਵਾਂਗੇ ਅਸੀਂ ਜੀਵਨ ਲਈ ਮਨੁੱਖ ਲਈ ਕ ਸਾਰਿਆਂ ਦੇ ਉਹਦੇ ਪਹਿਲੂ ਗਿਣਾਂਗੇ ਅਸੀਂ ਅੱਗੇ ਸੈਕਿੰਡ ਐਪੀਸੋਡ ਤੋ ਭਾਈ ਸਾਹਿਬ ਤੁਸੀਂ ਬੜੇ ਤੇ ਵਧੀਆ ਤਰੀਕੇ ਨਾਲ ਐਸ ਵਰਡ ਦੀ ਐਕਸਪਲੇਨੇਸ਼ਨ ਦਿੱਤੀ ਅਤੇ ਵੱਖਰੇ ਵੱਖਰੇ ਪਹਿਲੂਆਂ ਬਾਰੇ ਦੱਸਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੰਕੇਤ ਜੀ ਜੀ ਨੂੰ ਦੋ ਸ਼ਬਦਾਂ ਵਿੱਚ ਧੰਨਵਾਦ ਹਾਂਜੀ ਜਿਹੜੀ ਵਿਚਾਰਤਾ ਸੁਣਾਇਆ ਚੋਂ ਨਾ ਹਾਂਜੀ ਕਿ ਜਦੋਂ ਸੱਚਮੁੱਚ ਧੰਨਵਾਦ ਕਰ ਰਹੇ ਹੁੰਦੇ ਆ ਜਿਵੇਂ ਤੁਸੀਂ ਲਾਸਟ ਕੁਐਸਚਨ ਪੁੱਛਿਆ ਸੀਗਾ ਤਾਂ ਉਹ ਜਿਹੜਾ ਕੇਵਲ ਜਿਹੜੀ ਉਹ ਪ੍ਰਾਪਤ ਕੀਤੀ ਜਾਂ ਅਨੁਭਵ ਕੀਤੀ ਹੋਈ ਜਿਹੜੀ ਚੀਜ਼ ਆ ਹਾਂਜੀ ਉਹਦੀ ਕਦਰਦਾਨੀ ਪ੍ਰਗਟ ਨਹੀਂ ਕਰ ਰਹੇ ਹੁੰਦੇ ਠੀਕ ਹੈ ਬਲਕਿ ਇਹਦੀ ਜਿਹੜੀ ਕੀਮਤ ਆ ਜੋ ਅਹਿਮੀਅਤ ਆ ਮਹਤਵ ਆ ਅਤੇ ਆਪਣੀ ਪਲਾਈ ਤੇ ਪ੍ਰਭਾਵ ਨੂੰ ਵੀ ਅਸੀਂ ਪਛਾਣਦੇ ਹੁੰਦੇ ਆ ਠੀਕ ਹੈ ਸ਼ੁਰਗਜ਼ਾਰੋ ਹੁਣ ਵੀ ਜ਼ਿੰਦਗੀ ਦੀ ਜਿਹੜੀ ਉਹ ਸਕਾਰਾਤਮਕ ਜਿਹੜੀ ਅਤੇ ਚੁਣੌਤੀਪੂਰਨ ਅਨੁਭਵਾਂ ਨੂੰ ਵੀ ਪਛਾਣਨਾ ਸ਼ਾਮਲ ਹੁੰਦਾ ਠੀਕ ਹੈ ਵੇ ਦੇਖੋ ਜੇ ਤੁਸੀਂ ਮੁਸ਼ਕਲ ਵਿੱਚ ਜਦੋਂ ਅਸੀਂ ਬੇ ਉਹਨਾਂ ਕਠਿਨਾਈ ਹੁੰਦੀ ਜਦੋਂ ਤੇ ਸਵਾਲ ਕੀਤਾ ਸੀਗਾ ਕਿ ਜਿਹੜੀ ਮੁਸ਼ਕਲਾਂ ਵਿੱਚ ਵੀ ਅਸੀਂ ਜਿਹੜਾ ਉਜੇ ਤੁਸੀਂ ਸ਼ੁਕਰਗੁਜ਼ਾਰ ਹੁੰਦੇ ਆ ਤਾਂ ਸਾਡੇ ਅੰਦਰ ਜਿਹੜੀ ਉਹ ਸਕਾਰਾਤਮਕ ਸੋਚ ਜਿਹੜੀ ਆ ਉਹ ਬੜੀ ਪਰਬਲ ਹੁੰਦੀ ਆ ਔਰ ਸਾਨੂੰ ਅਸੀਂ ਮਹਿਸੂਸ ਕਰਦੇ ਆ ਕਿ ਇਸ ਮੁਸ਼ਕਿਲ ਭਰੇ ਸਮੇਂ ਵਿੱਚ ਸਾਨੂੰ ਕੋਈ ਸਬਕ ਮਿਲਿਆ ਕੋਈ ਸਿੱਖਣੋਂ ਮਿਲਿਆ ਕੋਈ ਸਮਝਣੋਂ ਮਿਲਿਆ ਜਿਹੜੇ ਕਿ ਸਾਡੇ ਜ਼ਿੰਦਗੀ ਵਿੱਚ ਸਾਡੇ ਬੜੇ ਕੰਮ ਆਉਂਦਾ ਸੀ ਉਹਦੇ ਤੋਂ ਵੀ ਪ੍ਰੇਰਣਾ ਲੈਨੇ ਆ ਠੀਕ ਤਾਂ ਇਸ ਦੇ ਵਿੱਚ ਸਾਨੂੰ ਕੀ ਆ ਅਸੀਂ ਜ਼ਿੰਦਗੀ ਵਿੱਚ ਹੋਰ ਤਕੀ ਕਰਨ ਵਿੱਚ ਉਹ ਸਹਾਇਕ ਹੁੰਦਾ ਜਿਹੜੀ ਸੋਚ ਆ ਇਹ ਭਾਵਨਾ ਇਹ ਸਾਨੂੰ ਹੋਰ ਬਹੁਤ ਮਦਦਗਾਰ ਸਾਬਤ ਹੁੰਦੀ ਆ ਇਨ੍ਹਾਂ ਕਦਮਾਂ ਦੇ ਵਿਕਾਸ ਦੇ ਮੌਕਿਆਂ ਵਜੋਂ ਦੇਖਦੇ ਆਂ ਨਾ ਕਿ ਅਸੀਂ ਬੇਹਰਾਮੀ ਦੇ ਰੂਪ ਵਿੱਚ ਅਸੀਂ ਜਿਹੜੇ ਮੁਸ਼ਕਲਾਂ ਕਟਾਈਆਂ ਉਹਨਾਂ ਨੂੰ ਵੇਖ ਕੇ ਅਸੀਂ ਨਰਾਸ਼ ਨਹੀਂ ਹੁੰਦੇ ਮਾਇੂਸ ਨਹੀਂ ਹੁੰਦੇ ਬਲਕਿ ਖਾਲਸਾਈ ਬੋਲੇ ਵਿੱਚ ਚੜ੍ਹਦੀ ਕਲਾ ਵਿੱਚ ਜਾਂਦੇ ਆਂ ਠੀਕ ਉਸ ਲਈ ਜਿਹੜਾ ਇਹ ਜਿਹੜਾ ਸ਼ੁਕਰਗੁਜ਼ਾਰ ਹੋਣਾ ਧੰਨਵਾਦ ਕਰਨਾ ਆਪਣੇ ਆਪ ਵੀ ਜਿਹੜਾ ਇੱਕ ਕਿਸਮ ਅੱਖਾਂ ਤੋਂ ਸਾਡੇ ਲਈ ਬੜਾ ਹੀ ਮਹਤਵਪੂਰਨ ਆ ਇਹ ਬੜਾ ਵਧੀਆ ਵੈਲਿਊ ਸਿਸਟਮ ਹੈ ਵੈਲਿਊ ਸਿਸਟਮ ਦੇ ਬਾਰੇ ਜਦੋਂ ਅਸੀਂ ਗੱਲ ਵੀ ਕਰ ਰਹੇ ਸੀ ਉਹਦੇ ਵਿੱਚ ਇਹ ਬੜਾ ਇੰਪੋਰਟੈਂਟ ਇੱਕ ਵੈਲਿਊ ਹੈ ਜਿਹੜੀ ਹਰ ਇੱਕ ਸਾਡੇ ਪੇਰੈਂਟਸ ਨੂੰ ਬੱਚਿਆਂ ਦੇ ਵਿੱਚ ਇਨਕਲਕੇਟ ਕਰਨੀ ਚਾਹੀਦੀ ਹੈ ਉਹਨਾਂ ਵਿੱਚ ਭਰਨੀ ਚਾਹੀਦੀ ਆ ਬਾਕੀ ਉਹਦੇ ਨਾਲ ਉਹਨਾਂ ਦਾ ਸਿੱਖਣ ਦਾ ਤਰੀਕਾ ਉਹਨਾਂ ਦਾ ਸੋਚਣ ਦਾ ਤਰੀਕਾ ਜਿਹੜਾ ਕਿਉਂਕਿ ਗੁਰਬਾਣੀ ਅਲਟੀਮੇਟਲੀ ਤਾਂ ਵੈਲਿਊ ਸਿਸਟਮ ਵੱਲ ਲੈ ਕੇ ਜਾਂਦੀ ਆ ਔਰ ਇਹ ਵੈਲਿਊ ਜਿਹੜੀ ਹੈ ਧੰਨਵਾਦ ਕਰਨ ਦੀ ਸ਼ੁਕਰਾਨੇਚ ਰਹਿਣ ਦੀ ਜੜੀ ਵੈਲਿਊ ਐਸ ਨੂੰ ਸਾਨੂੰ ਹਾਈਲਾਈਟ ਕਰਨਾ ਚਾਹੀਦਾ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਤੇ ਉਹਨੂੰ ਲਾਈਕ ਕਰਨ ਵਾਲੇ ਕਮੈਂਟ ਕਰਨ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਨੈਕਸਟ ਐਪੀਸੋਡ ਵਿੱਚ ਐਸੇ ਬਾਰੇ ਹੀ ਗੁਰਬਾਣੀ ਦਾ ਪੱਖ ਲੈ ਕੇ ਫਿਰ ਆਦਰ ਹੋਵਾਂਗੇ ਸਤਿ ਸਤਿ ਤੁਹਾਨੂੰ ਵੀ ਭਾਈ ਸਾਹਿਬ ਤੇ ਸਾਰਿਆਂ ਨੂੰ ਵਾਗੂ ਜੀ ਕਾ ਖਾਲਸਾ ਵਾਗੂ ਜੀ ਕੀ ਫਤਿਹ